ਚੁਰਾਨਵੇਂ ਨੰਬਰ ਸਵਾਲ ਦਾ ਜਵਾਬ ਹੈ ਬਈ ਜਟਵਹਿੜਾ ਬੰਦਾ ਹੁੰਦਾ ਹੈ ਸਿੱਧੇ ਸੁਭਾਅ ਦਾ ਬੰਦਾ। ਉਹ ਬਾਹਲੀਆਂ ਕੁਚਲਬਿੰਦੀਆਂ ਨਹੀਂ ਜਾਣਦਾ, ਹੁਸ਼ਿਆਰੀਆਂ ਨਹੀਂ ਜਾਣਦਾ, ਸਿੱਧੀ ਗੱਲ ਕਹਿੰਦਾ ਏ, ਮੂੰਹ ਤੇ ਗੱਲ ਕਹਿ ਦਿੰਦਾ ਏ, ਮਿਹਨਤੀ ਬੰਦਾ। ਉਹਦੇ ਵਿੱਚ ਬਾਹਲੀਆਂ ਚਲਾਕੀਆਂ ਨਹੀਂ ਹੁੰਦੀਆਂ, ਸੁਭਾਅ ਦਾ ਸਿੱਧਾ ਹੁੰਦਾ ਏ। ਗੱਲ ਕਿੱਥੇ ਕਹਿਣੀ ਆ ਜਾਂ ਨਹੀਂ ਕਹਿਣੀ, ਉਹ ਇੰਨੀ ਨਹੀਂ ਗੌਰ ਕਰਦਾ। ਜੋ ਵੀ ਗੱਲ ਕਹਿਣੀ ਉਹ ਸਿੱਧੀ ਕਹਿ ਦਿੰਦਾ, ਉਹਨੂੰ ਜਟਵਹਿੜਾ ਬੰਦਾ ਕਹਿੰਦੇ ਆ। ਤੇ ਅੱਜ ਦਾ ਸਵਾਲ ਏ ਬਈ ਮੜਾਸਾ ਕੀ ਹੁੰਦਾ ਏ? ਸਵਾਲਾਂ ਦੇ ਜਵਾਬ ਜ਼ਰੂਰ ਦਿਆ ਕਰੋ। ਆਪਣਾ ਜਿਹੜਾ ਇੱਕ ਕਮੈਂਟ ਹੈ ਨਾ, ਉਹ ਕਈ ਲੋਕਾਂ ਦੇ ਕੰਮ ਆ ਸਕਦਾ ਹੈ। ਕੱਲੀ ਵੀਡੀਓ ਦੇਖ ਕੇ ਸਿਰਫ ਆਪਣੀ ਜਾਣਕਾਰੀ ਵੱਧਦੀ ਹੈ ਨਾ, ਆਪਾਂ ਕਿਸੇ ਦੀ ਵੀਡੀਓ ਦੇਖਦੇ ਹਾਂ, ਜੇ ਆਪਾਂ ਕਮੈਂਟ ਕਰਦੇ ਹਾਂ ਤੇ ਉਹ ਕਈ ਲੋਕਾਂ ਨੂੰ ਫਾਇਦਾ ਕਰ ਸਕਦਾ ਹੈ, ਕਿਉਂਕਿ ਕਮੈਂਟ ਬਹੁਤ ਲੋਕ ਪੜ੍ਹਦੇ ਨੇ। ਤੇ ਇਹ ਆਪਣੀ ਪੰਜਾਬੀ ਭਾਸ਼ਾ ਲਈ ਇੱਕ ਛੋਟਾ ਜਿਹਾ ਹੰਬਲਾ, ਇੱਕ ਛੋਟੀ ਜਿਹੀ ਕੋਸ਼ਿਸ਼ ਹੋਊਗੀ ਇਹਦੇ ਵਿਕਾਸ ਵਾਸਤੇ। ਇਸ ਕਰਕੇ ਸਵਾਲਾਂ ਦੇ ਜਵਾਬ ਜ਼ਰੂਰ ਦਿਆ ਕਰੋ, ਜਿਹਨੂੰ ਪਤਾ ਹੈ। ਹੋ ਸਕੇ ਤਾਂ ਆਪਦੀ ਆਪਦੀ ਭਾਸ਼ਾ ਜ਼ਰੂਰ ਲਿਖ ਦਿਆ ਕਰੋ ਨਾਲ।